ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਰ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ।
ਜਿੰਨਾ ਉਹਨੂੰ ਟ੍ਰੇਨ ਕਰਕੇ ਸਿਖਾਇਆ ਗਿਆ ਸੀ ਵੀ ਇੱਥੋਂ ਤੱਕ ਉਹਨੇ ਆਪਣੀ ਕਨਫੈਸ਼ਨਲ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ ਜਿਹਨੇ ਭੇਜਿਆ ਉਹਨੇ ਕਿਹਾ ਵੀ ਤੂੰ ਆਪਣੇ ਰਿਸਕ ਤੇ ਉੱਥੇ ਜਾ ਰਿਹਾ।
ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ, ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜਿਹਦਾ। ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ। ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ।
ਕਿਉਂਕਿ ਬੰਦੇ ਕੋਲ ਨਾ ਕੋਈ I card, ਨਾ ਕੋਈ ਮੋਬਾਈਲ, ਬਿਲਕੁਲ ਜਿਵੇਂ ਟ੍ਰੇਨਡ ਕਰਕੇ ਭੇਜਿਆ ਗਿਆ ਸੀ ਉਹਨੂੰ।
ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ, ਠੀਕ ਆ। ਇਹ ਰਾਤ ਉਰੇ ਰੁਕ ਗਿਆ, ਹਨੇਰਾ ਹੋ ਗਿਆ ਹੁਣ, ਗੁਰਦੁਆਰੇ ਰੁਕ ਗਿਆ। ਤੇ ਜਦੋਂ ਉਹ ਬੰਦਾ ਆਇਆ ਬੇਅਦਬੀ ਕਰਨ ਆਇਆ, ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ, ਕਿਵੇਂ ਆ? ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4 ਹਜ਼ਾਰ ਰੁਪਈਆ, ਠੀਕ ਆ। ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ, ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਰ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ, ਉਹਨੂੰ ਗੁੱਸਾ ਚੜ੍ਹਿਆ। ਕਿਆ ਨੈਚੁਰਲੀ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੂਗਾ, ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ੍ਹ ਗਿਆ, ਠੀਕ ਹੈ ਕਿ ਨਹੀਂ? ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ, ਮਾਰਨਾ ਨਹੀਂ ਚਾਹੁੰਦਾ, ਸੌਦਾ ਨਹੀਂ ਲਾਉਣਾ ਚਾਹੁੰਦਾ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ ਹੈਗਾ।
ਬਾਬਾ ਜੀ, ਨਿਹੰਗ ਸਿੰਘਾਂ ਨੇ ਬੇਅਦਬੀ ਦੀ ਜਿਹੜੀ ਇਹਨਾਂ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ, ਅਣਜਾਣ ਬੰਦੇ ਨੇ, ਨਿਹੰਗ ਸਿੰਘਾਂ ਨੇ ਸੋਧਾ ਲਗਾਤਾ।
ਹਾਂਜੀ, ਲਗਾਤਾਰ ਜੀ।
ਦੇਰ ਰਾਤ ਦੀ ਗੱਲ ਆ, 2-3 ਵੱਜ ਚੁੱਕੇ ਆ, ਹੁਣ ਦਿਨ ਚੜ੍ਹ ਚੁੱਕਾ ਆ। ਹੁਣ ਡਿਮਾਂਡ ਕੀ ਹੈਗੀ ਆ, ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ?
ਹਾਂਜੀ,
ਆਪਾਂ
ਨਹੀਂ ਰੁਕੇ ਕੋਈ ਗੱਲ ਨਹੀਂ, ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ, ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜਿਹਦਾ, ਜਿਹੜਾ ਬੇਅਦਬੀ ਕਰਨ ਆਇਆ ਸੀਗਾ।
ਨਹੀਂ ਵਿੱਚ ਕੁਝ ਨਿਹੰਗ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੋਧਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ, ਉਹਦੇ ਬਾਰੇ ਦੱਸੋ ਥੋੜ੍ਹਾ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਨਹੀਂ, ਅਰੈਸਟ ਦੇਖੋ ਮੇਰੀ ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ, ਠੀਕ ਹੈ ਕਿ ਨਹੀਂ?
ਕਿੰਨੇ ਕੁ ਵਜੇ ਦੀ ਘਟਨਾ ਇਹ?
ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ। ਕਿਉਂ ਜੀ? ਬੇਅਦਬੀ ਕੀਤੀ ਹੈ, ਜੇ ਬੇਅਦਬੀ ਬੰਦਾ ਕਰਨ ਆਇਆ ਵਾ, ਉਹ ਵੀ ਤਾਂ ਗਲਤ ਆ ਨਾ ਇੱਕ ਕਿਸਮ ਦਾ। ਤੁਸੀਂ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ? ਕੋਈ ਵੀ ਬੰਦਾ ਗੱਲ ਮੰਨੂ, ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ।
ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹਦੀ ਹੱਤਿਆ ਕਰਨ ਆਇਆ। ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ। ਠੀਕ ਆ ਕਿ ਨਹੀਂ? ਉਹਦਾ ਸੈਲਫ ਡਿਫੈਂਸ ਆ ਨਾ। ਜੇ ਕੋਈ ਵੀ ਮੰਨਿਆ ਜਾਵੇ, ਕਾਨੂੰਨ ਵੀ ਇਹ ਗੱਲ ਮੰਨੂਗਾ, ਸੈਲਫ ਡਿਫੈਂਸ ਆ ਜੀ। ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ, ਅਸੀਂ ਕਾਨੂੰਨ ਨੂੰ ਕੁਝ ਨਹੀਂ ਕਹਿੰਦੇ ਹੈਗੇ।
ਇੱਕ ਅਣਪਛਾਤਾ ਵਿਅਕਤੀ ਇੱਥੇ ਅੰਦਰ ਆ ਕੇ ਲੁਕਦਾ ਔਰ ਜਦੋਂ ਸੇਵਾਦਾਰ ਦੀ ਨਿਗਾਹ ਪੈਂਦੀ ਹੈ ਤਕਰੀਬਨ 1:30 ਵਜੇ ਉਹ ਬੰਦਾ ਜਦੋਂ ਅੱਖਾਂ ਸਾਹਮਣੇ ਆਉਂਦਾ, ਜਦੋਂ ਬੇਅਦਬੀ ਕਰਨ ਦੀ ਤਾਕ ਦੇ ਵਿੱਚ ਸੀ, ਤੇ ਉਦੋਂ ਉਹਨੂੰ ਮੌਕੇ 'ਤੇ ਫੜ ਲਿਆ ਜਾਂਦਾ ਦਰਬਾਰ ਹਾਲ ਐਂਟਰ ਕਰਨ ਤੋਂ ਪਹਿਲਾਂ ਹੀ। ਤੇ ਉਸ ਤੋਂ ਬਾਅਦ ਉਹਨੂੰ ਆਫਿਸ ਰੂਮ ਦੇ ਵਿੱਚ ਲਿਜਾ ਕੇ ਜਦੋਂ ਪੁੱਛਿਆ ਗਿਆ ਵੀ ਉਹਦਾ ਮਕਸਦ ਕੀ ਹੈ, ਕਿਉਂਕਿ ਬਿਨਾਂ ਕਿਸੇ ਦੀ ਇਨਫੋਰਮੇਸ਼ਨ ਤੋਂ 10-11 ਵਜੇ ਤੋਂ ਬਾਅਦ ਕਿਉਂਕਿ ਗੇਟ ਲੌਕ ਹੋ ਜਾਂਦੇ ਆ, ਤਾਂ ਕੋਈ ਅਗਰ ਘੁੰਮ ਰਿਹਾ ਤੇ ਉਹ ਆਪਣੇ ਆਪ ਦੇ ਵਿੱਚ ਸ਼ੱਕੀ ਵਿਅਕਤੀ ਆ। ਸੋ ਇਹ ਤਕਰੀਬਨ 20 ਸਾਲ ਤੋਂ ਉੱਪਰ ਇਸ ਨੌਜਵਾਨ ਦੀ ਉਮਰ ਹੋਊਗੀ, ਕਲੀਨ ਸ਼ੇਵ ਸੀ। ਔਰ ਜਦੋਂ ਇਹਨੂੰ ਪੁੱਛਿਆ ਗਿਆ ਤਾਂ ਇਹਨੇ ਦਬਾਅ ਪਾਉਣ 'ਤੇ ਦੱਸਿਆ ਜ਼ਰੂਰ ਵੀ ਉਹਨੂੰ ਕੁਝ ਹਜ਼ਾਰ ਰੁਪਏ ਦੀ, ਕੁਛ ਕੁ ਹਜ਼ਾਰ ਰੁਪਏ ਦੀ, 3-4 ਹਜ਼ਾਰ ਰੁਪਏ ਦਾ ਲਾਲਚ ਦੇ ਕੇ ਇੱਥੇ ਬੇਅਦਬੀ ਕਰਨ ਲਈ ਭੇਜਿਆ ਗਿਆ ਸੀ। ਤਾਂ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਨੇ ਉਹਦੀ ਕਨਫੈਸ਼ਨ ਦੀ ਵੀਡੀਓ ਵੀ ਬਣਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਵਾਰ-ਵਾਰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਹੈਂਡਓਵਰ ਕੀਤਾ ਜਾਵੇ, ਪਰ ਪੁਲਿਸ ਨਾਲ ਉਹਨਾਂ ਦਾ ਨਾ ਕੋਈ ਰਾਬਤਾ ਹੋ ਰਿਹਾ ਸੀ, ਨਾ ਇੱਥੇ ਕੋਈ ਮੁਲਾਜ਼ਮ ਆ ਰਿਹਾ ਸੀ। ਸੋ ਹਾਰ ਕੇ ਉਸ ਕਾਹਲੀ ਦੇ ਵਿੱਚ ਹੈੱਡ ਗ੍ਰੰਥੀ ਸਾਹਿਬ ਤੇ ਉਹਨਾਂ ਦੇ ਨਾਲ ਇੱਕ ਦੋ ਮੁਲਾਜ਼ਮ ਹੋਰ ਉਹ ਥਾਣਾ ਸਿਟੀ ਆਪ ਚੱਲ ਕੇ ਗਏ ਇੱਥੋਂ ਇਨਫੋਰਮ ਕਰਨ ਲਈ, ਕਿਉਂਕਿ ਇੱਥੋਂ ਕੁਛ ਕੁ ਦੂਰੀ 'ਤੇ ਹੈ। ਤੇ ਜਿੰਨੇ ਚਿਰ ਨੂੰ ਮੁਲਾਜ਼ਮ ਉਹਨਾਂ ਦੇ ਨਾਲ ਵਾਪਸ ਇੱਥੇ ਆਏ ਤਾਂ ਇੱਕ ਯਾਤਰੀ ਰਮਨਦੀਪ ਸਿੰਘ ਇੱਥੇ ਰਾਤ ਠਹਿਰੇ ਹੋਏ ਸੀ, ਉਹਨਾਂ ਨੇ ਅਗਲੇ ਦਿਨ ਕਿਤੇ ਹੋਰ ਜਾਣਾ ਸੀ, ਨਿਹੰਗ ਸਿੰਘ ਸੀ, ਤਾਂ ਉਹ ਉਹਨਾਂ ਦੀ ਮਤਲਬ ਕਹਿ ਲਓ ਵੀ ਰਖਵਾਲੀ ਲਈ ਉਹ ਨਾਲ ਬੈਠੇ ਸੀ ਇੱਥੇ, ਕਿਉਂਕਿ ਉਹ ਰਾਤ ਰੁਕੇ ਹੋਏ ਸੀ। ਉਦੋਂ ਰੌਲਾ ਪਿਆ ਤੇ ਜਿੰਨੇ 5-7 ਵਿਅਕਤੀ ਗੁਰਦੁਆਰਾ ਸਾਹਿਬ 'ਚ ਮੌਜੂਦ ਸੀ ਉਹ ਉਹਦੇ ਕੋਲ ਸੀਗੇ। ਤੇ ਜਦੋਂ ਇਹ ਥਾਣੇ ਗਏ ਹੋਏ ਸੀ ਤੇ ਇਨ ਬਿਟਵੀਨ ਇਹਨਾਂ ਦੀ ਵਾਪਸੀ ਦੇ ਉੱਤੇ ਆਉਣ 'ਤੇ ਰਮਨਦੀਪ ਸਿੰਘ ਹੋਣਾਂ ਨੇ ਦੱਸਿਆ ਵੀ ਬੰਦੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਰਮਨਦੀਪ ਸਿੰਘ ਮੰਗੂ ਮੱਠ ਹੋਣਾਂ ਦੀ ਸਟੇਟਮੈਂਟ ਹੈ, ਔਰ ਉਹਦੇ 'ਤੇ ਅਟੈਕ ਕੀਤਾ ਤੇ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈਗਾ ਉਹਨੂੰ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਤਕਰੀਬਨ 1 ਘੰਟੇ ਬਾਅਦ ਆਲਮੋਸਟ ਸੀਨੀਅਰ ਪੁਲਿਸ ਜਿਹੜੇ ਅਫੀਸ਼ੀਅਲਸ ਨੇ ਉਹ ਆਏ ਨੇ ਤੇ ਸਾਰੀਆਂ ਜਥੇਬੰਦੀਆਂ ਨੇ ਇੰਟਰਵੀਨ ਕੀਤਾ ਔਰ ਇੱਕ FIR 12 number FIR ਦਰਜ ਕੀਤੀ ਗਈ ਹੈ 304 ਸੈਕਸ਼ਨ ਔਰ 295 ਦੇ ਅੰਡਰ। ਪੁਲਿਸ ਨੇ ਮੰਨਿਆ ਔਰ ਉਹਦੀ ਕਨਫੈਸ਼ਨਲ ਵੀਡੀਓ ਦੇ ਆਧਾਰ 'ਤੇ ਵੀ ਉਹ ਬੇਅਦਬੀ ਕਰਨ ਆਇਆ ਸੀ ਔਰ ਐਕਸੀਡੈਂਟਲ ਡੈਥ ਦੀ ਜਿਹੜੀ FIR ਹੈ ਰਮਨਦੀਪ ਸਿੰਘ ਮੰਗੂ ਮੱਠ 'ਤੇ ਕੱਟੀ ਗਈ ਹੈ। ਔਰ 7 ਦਿਨ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੇ ਟਾਈਮ ਮੰਗਿਆ ਇਸ ਕਨਸਪੀਰੇਸੀ ਨੂੰ ਸੁਲਝਾਉਣ ਦਾ ਵੀ ਇਹਦੇ ਪਿੱਛੇ ਅਸਲ ਕਨਸਪੀਰੇਟਰ ਕੌਣ ਹੈ, ਕੀ ਇਹ ਕਿਹੜੀ ਪਲੈਨਿੰਗ ਨਾਲ ਆਇਆ, ਕਿਉਂਕਿ ਇਹ ਸਿਮਲਰ ਘਟਨਾਵਾਂ ਪਹਿਲਾਂ ਕੰਸਿਸਟੈਂਟਲੀ ਬਹੁਤ ਵਾਰੀ ਪੰਜਾਬ 'ਚ ਹੋ ਚੁੱਕੀਆਂ ਔਰ ਲਗਭਗ ਦਰਬਾਰ ਸਾਹਿਬ ਵਰਗੀ ਘਟਨਾ ਰਿਪੀਟ ਕਰਨ ਦੀ ਕੋਸ਼ਿਸ਼ ਸੀ, ਕਿਉਂਕਿ ਬੰਦੇ ਕੋਲ ਨਾ ਕੋਈ I card ਨਾ ਕੋਈ ਮੋਬਾਈਲ, ਬਿਲਕੁਲ ਜਿਵੇਂ ਟ੍ਰੇਨਡ ਕਰਕੇ ਭੇਜਿਆ ਗਿਆ ਸੀ ਉਹਨੂੰ ਔਰ ਬੜਾ ਨਾਪ ਤੋਲ ਕੇ ਉਹਨੇ ਜਿਹੜੇ ਵੀ ਜਵਾਬ ਦੇ ਰਿਹਾ ਸੀ, ਜਿੰਨਾ ਉਹਨੂੰ ਟ੍ਰੇਨ ਕਰਕੇ ਸਿਖਾਇਆ ਗਿਆ ਸੀ ਵੀ ਇੱਥੋਂ ਤੱਕ ਉਹਨੇ ਆਪਣੀ ਕਨਫੈਸ਼ਨਲ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ ਜਿਹਨੇ ਭੇਜਿਆ ਉਹਨੇ ਕਿਹਾ ਵੀ ਤੂੰ ਆਪਣੇ ਰਿਸਕ ਤੇ ਉੱਥੇ ਜਾ ਰਿਹਾ, ਵੀ ਤੂੰ ਉੱਥੇ ਉਥਲ ਪੁਥਲ ਮਚਾਣੀ ਹੈ, ਇਹ ਨੀਵੀਂ ਬਾਣੀ ਹੈ, ਇਹਦੀ ਆਪਾਂ ਬੇਅਦਬੀ ਕਰਨੀ ਹੈ। ਸੋ ਇਹ ਉਹਨੇ ਕਨਫੈਸ਼ਨਸ ਕੀਤੀਆਂ ਕਿ ਉਹਨੂੰ ਕਿਸੇ ਤਰੀਕੇ ਜਿਹੜਾ ਹੈਗਾ ਮੋਟੀਵੇਟ ਕਰਕੇ ਜਿਹੜਾ ਜਿਹਨੇ ਵੀ ਸਾਜ਼ਿਸ਼ ਤਹਿਤ ਭੇਜਿਆ, ਅਸਲ ਉਹ ਤਾਕ ਦੇ ਵਿੱਚ ਸੀ ਬੇਅਦਬੀ ਕਰਨ ਦੀ, ਉਸ ਤੋਂ ਪਹਿਲਾਂ ਹੀ ਉਹ ਸੇਵਾਦਾਰ ਦੇ ਹੱਥ 'ਚ ਆ ਗਿਆ।
ਅੱਛਾ ਸੁਖਦੇਵ ਜੀ, ਜਿਹੜੀ ਵੀਡੀਓ ਅਸੀਂ ਦੇਖੀ ਹੋਈ ਹੈਗੀ ਉਹਦੇ ਵਿੱਚ ਕਿਸੇ ਦਾ ਨਾਮ ਵੀ ਲੈ ਰਿਹਾ, ਫਿਰ ਤੁਸੀਂ ਦੱਸਦੇ ਵੀ ਅੰਦਰ ਕੋਈ ਉਹਦੇ ਕੋਲ ਪਰਚੇ ਵਗੈਰਾ ਮਿਲੇ, ਆਈਡੀ ਕੋਈ ਨਹੀਂ ਮਿਲੀ ਹੈਗੀ, ਕੋਈ ਮੋਬਾਈਲ ਫੋਨ ਨਹੀਂ ਮਿਲਿਆ ਹੈਗਾ। ਕੀ ਲੱਗਦਾ ਇਹ ਪਲਾਨ ਸੀਗਾ ਸਾਰਾ?
ਇਹ ਬਿਲਕੁਲ ਇਹ ਕਨਸਪੀਰੇਸੀ ਹੈ, ਬਿਲਕੁਲ ਦਰਬਾਰ ਸਾਹਿਬ ਵਾਂਗ ਜਿਵੇਂ ਅੱਜ 2 ਸਾਲ ਹੋ ਗਏ ਉਸ ਘਟਨਾ ਨੂੰ, ਹਾਲੇ ਤੱਕ ਦੋਸ਼ੀ ਦਾ ADGP level ਦੀ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ। ਸੋ ਜਦੋਂ ਇਹੋ ਜਿਹੀਆਂ ਘਟਨਾਵਾਂ ਕੰਸਿਸਟੈਂਟ ਵਾਪਰ ਰਹੀਆਂ ਨੇ ਔਰ ਸਟੇਟ ਔਰ ਖਾਸ ਤੌਰ ਤੇ ਪੰਜਾਬ ਦੀ ਪੁਲਿਸ ਅਸਫਲ ਸਾਬਤ ਹੋ ਰਹੀ ਹੈ ਇਸ ਕਨਸਪੀਰੇਸੀ ਨੂੰ ਸੋਲਵ ਕਰਨ ਦੇ ਵਿੱਚ, ਤਾਂ ਇਹ ਕਰਕੇ ਜਿਹੜੇ ਇਹ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਨੇ, ਸਾਜ਼ਿਸ਼ ਰਚਣ ਵਾਲੇ ਨੇ, ਉਹਨਾਂ ਦੇ ਹੌਸਲੇ ਬੁਲੰਦ ਨੇ। ਉਹ ਹਰ ਇਤਿਹਾਸਕ ਸਥਾਨ ਤੇ, ਚਾਹੇ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ, ਚਾਹੇ ਸ੍ਰੀ ਦਰਬਾਰ ਸਾਹਿਬ ਹੈ, ਔਰ ਵੱਡੇ ਇਤਿਹਾਸਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਮਿੱਥ ਕੇ।
ਅੱਛਾ, ਇਹਦੀ ਕੋਈ ਪਹਿਚਾਣ ਵਗੈਰਾ ਹੋਈ ਹੈਗੀ ਹੈ, ਕੋਈ ਆਇਡੈਂਟੀਟੀ ਕੋਈ ਸਾਹਮਣੇ ਆਈ ਹੈਗੀ ਪੁਲਿਸ ਦੀ ਤਫਤੀਸ਼ ਦੇ ਵਿੱਚ?
ਮੈਂ ਤੁਹਾਨੂੰ ਦੱਸਿਆ ਵੀ ਬੜਾ ਟ੍ਰੇਨ ਕਰਕੇ ਭੇਜਿਆ ਗਿਆ ਸੀ ਔਰ ਉਹਨੇ ਜਿਹੜੇ ਇੱਕ ਨੰਬਰ ਤੇ ਗੱਲ ਵੀ ਕਰਾਈ, ਉਹਨੇ ਵੀ ਉਸ ਬੰਦੇ ਨੇ ਨਾ ਆਪਣਾ ਨਾਮ ਦੱਸਿਆ ਨਾ ਇਹਦਾ ਨਾਮ ਦੱਸਿਆ। ਹਾਲਾਂਕਿ ਉਹਦੇ ਅਕੋਰਡਿੰਗਲੀ ਉਹਨੇ ਆਪਣੇ ਫਾਦਰ ਦਾ ਨੰਬਰ ਦਿੱਤਾ ਸੀ ਜਿਸ ਨੰਬਰ ਤੇ ਗੱਲ ਕੀਤੀ, ਪਰ ਨਾ ਉਸ ਬੰਦੇ ਨੇ ਆਪਣਾ ਨਾਮ ਦੱਸਿਆ ਨਾ ਇਹਦਾ ਨਾਮ ਦੱਸਿਆ।
ਅੱਛਾ।
ਸੋ ਇਹਦੇ ਜੇਬ ਦੇ ਵਿੱਚੋਂ ਇੱਕ ਮੋਬਾਈਲ ਜ਼ਰੂਰ ਮਿਲਿਆ ਸੀ ਨੰਬਰ, ਉਹ ਨੰਬਰ ਅਸੀਂ ਪ੍ਰਸ਼ਾਸਨ ਨੂੰ ਉਹ ਪਰਚੀ ਦੇ ਦਿੱਤੀ ਹੈ ਔਰ 7 ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗਿਆ ਇਸ ਕਨਸਪੀਰੇਸੀ ਨੂੰ ਸੋਲਵ ਕਰਨ ਲਈ। ਜੇ ਪਹਿਲਾਂ ਵਰਗੀ ਨੈਗਲੀਜੈਂਸੀ ਸਟੇਟ ਪੁਲਿਸ ਨੇ ਵਰਤੀ, ਪਹਿਲਾਂ ਵਰਗੀਆਂ ਘਟਨਾਵਾਂ ਵਰਗੀਆਂ, ਫਿਰ ਤਿੱਖਾ ਰਿਐਕਸ਼ਨ ਜਿਹੜਾ ਫਗਵਾੜੇ ਤੋਂ ਮਿਲੇਗਾ ਤਾਂ ਕਿ ਇਹਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਵੀ ਸਬਕ ਸਿਖਾਇਆ ਜਾ ਸਕੇ, ਜਿਹੜਾ ਉਹਨਾਂ ਦਾ ਫਰਜ਼ ਹੈ ਉਹ ਚੰਗੀ ਤਰੀਕੇ ਨਾਲ ਨਿਭਾਉਣ।
ਅੱਛਾ ਸੁਖਦੇਵ ਜੀ, ਕਿਉਂਕਿ ਪਹਿਲਾਂ ਵੀ ਦੋ ਵਾਰੀ ਫਗਵਾੜਾ ਦੇ ਵਿੱਚ ਹੀ ਬਿਲਕੁਲ ਥਾਣੇ ਦੇ ਨੇੜੇ ਵੀ ਇੱਕ ਵਾਰੀ ਹੋਈ ਹੈ, ਫਿਰ ਇੱਕ ਵਾਰੀ ਬਾਈਪਾਸ ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਸੀਗੀ, ਉਹਨੂੰ ਲੈ ਕੇ ਵੀ ਮੀਟਿੰਗਾਂ ਵੀ ਹੋਈ ਸੀ, ਫਿਰ ਪੁਲਿਸ ਪ੍ਰਸ਼ਾਸਨ ਨੇ ਉਹਦਾ ਵੀ ਆਸ਼ਵਾਸਨ ਦਿੱਤਾ ਸੀ।
ਦੇਖੋ, ਜਦੋਂ ਤੁਸੀਂ ਐਡਮਿਨਿਸਟ੍ਰੇਸ਼ਨ ਚੋਰੀਆਂ ਰੋਕਣ ਦੇ ਵਿੱਚ ਅਸਫਲ ਹੁੰਦਾ ਤੇ ਫਿਰ ਉਹੀ ਚੋਰ ਮੁੜ ਕੇ ਡਾਕੂ ਬਣਦੇ ਨੇ। ਸੋ ਇਹ ਜਦੋਂ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਪਹਿਲਾਂ, ਹਾਲਾਂਕਿ ਉਹ ਪਬਲਿਕ ਪਲੇਸ ਸੀ, ਉਤੋਂ ਕੁਛ ਫੁੱਟ ਦੂਰੀ ਦੇ ਉੱਤੇ CCTV ਕੈਮਰੇ ਲੱਗੇ ਹੋਏ ਸੀ ਔਰ ਉਹ ਕੈਮਰੇ ਵੀ ਪ੍ਰਸ਼ਾਸਨ ਦੁਆਰਾ ਲਾਏ ਗਏ ਸੀ। ਪਤਾ ਨਹੀਂ ਇੱਦਾਂ ਕਿਉਂ ਹੁੰਦਾ ਕਿ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਨੀ ਹੁੰਦੀ ਆ ਤੇ ਪ੍ਰਸ਼ਾਸਨ ਦੇ ਕੈਮਰੇ ਬੰਦ ਹੁੰਦੇ ਆ, ਖਰਾਬ ਹੁੰਦੇ ਆ। ਸੋ ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਅਸੀਂ ਇਹਨੂੰ ਸਟੇਟ ਦੀ ਪਾਲਿਸੀ ਮੰਨ ਰਹੇ ਹਾਂ। ਸਾਡਾ ਮੰਨਣਾ ਕਿ ਇਹਦੇ ਵਿੱਚ ਪੂਰੀ ਸਟੇਟ ਇਨਕਲੂਡ ਹੈ, ਇਨਵੋਲਵਡ ਹੈ ਇਹ ਮਿੱਥ ਕੇ, ਔਰ ਇਹਦਾ ਸਿੱਧਾ ਸਿੱਧਾ ਮਕਸਦ ਸਿੱਖਾਂ ਨੂੰ ਪ੍ਰਵੋਕ ਕਰਨਾ, ਉਹਨਾਂ ਦੇ ਦਿਲ ਤੇ ਹਮਲਾ ਕਰਕੇ ਹਿਰਦੇ ਵਲੂੰਧਰੇ ਨੇ, ਜਿਵੇਂ ਪਹਿਲਾਂ 80ਵੀਆਂ ਦਹਾਕੇ ਦੇ ਵਿੱਚ ਇਹਨਾਂ ਨੇ ਕੀਤੇ, ਔਰ ਉਹੋ ਜਿਹਾ ਰਿਐਕਸ਼ਨ ਉਹ ਸਿੱਖਾਂ ਤੋਂ ਵਾਇਲੈਂਟ ਰਿਐਕਸ਼ਨ ਚਾਹੁੰਦੇ ਨੇ, ਉਹਦੇ ਲਈ ਮਜਬੂਰ ਕੀਤਾ ਜਾ ਰਿਹਾ ਔਰ ਬਾਰ-ਬਾਰ ਪ੍ਰਵੋਕ ਕੀਤਾ ਜਾ ਰਿਹਾ।
ਅੱਛਾ, ਜਿਹੜਾ ਇੱਕ ਨਾਮ ਲੈਂਦਾ ਪਿਆ ਵੀਡੀਓ ਦੇ ਵਿੱਚ, ਕੋਈ ਸੁੱਖੀ ਨਾਮ ਲੈਂਦਾ ਪਿਆ, ਉਹ ਵੀ ਪਤਾ ਲੱਗਾ ਕਿ ਪੰਜਾਬੀ ਹੈ ਇਹ ਜਿਹੜਾ ਨੌਜਵਾਨ ਸੀਗਾ?
ਇਹਦੀ ਐਕਸੈਂਟ ਤੋਂ ਲੱਗਦਾ ਵੀ ਇਹਨੂੰ ਜਿੰਨੀ ਕੁ ਪੰਜਾਬੀ ਸਿਖਾਈ ਗਈ ਸੀ ਉਨੀ ਕੁ ਬੋਲ ਰਿਹਾ, ਔਰ ਜਿਹੜਾ ਨੰਬਰ ਇਹਦੀ ਜੇਬ ਚੋਂ ਮਿਲਿਆ ਉਹ ਤਕਰੀਬਨ ਸੋਨੀਪਤ ਦਾ ਲਾਸਟ ਜਿਹੜਾ ਉਹ ਟਰੇਸ ਹੋਇਆ ਸੀ ਹਰਿਆਣੇ ਦਾ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਉਹ ਚੀਜ਼ਾਂ ਨਹੀਂ ਐਕਸਪਲੋਰ ਕਰਦੇ ਤੇ 7 ਦਿਨ ਐਡਮਿਨਿਸਟ੍ਰੇਸ਼ਨ ਦੀ ਵੇਟ ਕਰਾਂਗੇ ਉਹ ਕੀ ਕੱਢਦੇ ਨੇ ਇਹਦੇ ਵਿੱਚੋਂ। ਤੇ ਸਾਡੇ ਕੋਲ ਤੇ ਅਸੀਂ ਡਾਂਗ ਚੱਕ ਕੇ ਐਡਮਿਨਿਸਟ੍ਰੇਸ਼ਨ ਦੇ ਦੁਆਲੇ ਹੋਣਾ, ਕਿਉਂਕਿ ਜੇ ਇਹ ਸਰਕਾਰਾਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਦਾ ਫਾਇਦਾ ਲੈ ਕੇ ਰਾਜਨੀਤਿਕ ਸਪੇਸ ਬਣਾ ਕੇ ਸਰਕਾਰਾਂ ਬਣਾਈਆਂ, ਅੱਜ ਜਦੋਂ ਉਹਨਾਂ ਦੇ ਰਾਜ 'ਚ ਹੋ ਰਹੀਆਂ ਨੇ ਤੇ ਉਹ ਉਸੇ ਤਰੀਕੇ ਨਾਲ ਉਹਨਾਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਊਗਾ ਜਿਵੇਂ ਪਿਛਲੀਆਂ ਸਰਕਾਰਾਂ ਨੂੰ ਕੀਤਾ ਗਿਆ ਸੀ।
ਅੱਛਾ, FIR ਦੀ ਕਾਪੀ ਮਿਲ ਗਈ ਹੈਗੀ ਹੈ, 295 ਲੱਗੀ ਹੈਗੀ ਹੈ, 304 ਹੈ ਜਾਂ ਇਹਨੂੰ ਕਨਵਰਟ ਕੀਤਾ ਜਾ ਰਿਹਾ? ਕਿਉਂਕਿ ਪੁਲਿਸ ਪ੍ਰਸ਼ਾਸਨ ਕੋਈ ਇਹਦੇ ਵਿੱਚ ਹਲੇ ਖੁੱਲ੍ਹ ਕੇ ਬਿਆਨ ਨਹੀਂ ਦੇ ਰਿਹਾ।
ਇਹਨਾਂ ਨੇ ਦੇਖੋ, ਅਰਦਾਸ ਕਰਕੇ ਕਮਿਟਮੈਂਟ ਕੀਤੀ ਹੈ ਦਰਬਾਰ ਹਾਲ 'ਚ ਜਾ ਕੇ ਵੀ ਅਸੀਂ ਆਪਣੀ ਕਮਿਟਮੈਂਟ ਤੋਂ ਮੁੱਕਰਾਂਗੇ ਨਹੀਂ। ਤੇ ਇਹ ਗੁਰੂ ਘਰ ਦੇ ਦੋਖੀ ਬੇਅਦਬੀ ਕਰਨ ਆਇਆ ਵਿਅਕਤੀ ਤਾਂ ਸੀ। ਪੁਲਿਸ ਨੇ ਗੁਰੂ ਘਰ ਦੇ ਦੋਖੀ ਬਣਨਾ ਕਿ ਨਹੀਂ ਬਣਨਾ, ਇਹ ਉਹਨਾਂ ਤੇ ਡਿਪੈਂਡ ਕਰਦਾ ਜੇ ਆਪਣੀ ਕਮਿਟਮੈਂਟ ਤੋਂ ਮੁੱਕਰਨਗੇ।
ਦੇ ਵਿੱਚ ਇੱਕ ਬੰਦੇ ਕੋ ਮਾਰ ਦਿੱਤਾ ਗਿਆ ਹੈ, ਹੈ ਨਾ, ਉਹ ਬੰਦਾ ਉੱਥੇ। ਸੋ ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਉੱਥੇ ਮਤਲਬ ਕੋਈ ਬੰਦਾ ਹੈਗਾ, ਉਹਦੇ ਨਾਲ ਇੱਕ ਕੋਈ ਆਪਣੇ ਨਿਹੰਗ ਸਿੰਘ ਹੈ। ਤੋ ਅਸੀਂ ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਜਿਹੜੇ ਬੰਦਾ ਹੈ, ਜਿਹਨੇ ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈੱਡ ਬੋਡੀ ਵੀ ਚੁਕਾਤੀ ਹੈ। ਇਹਦੇ ਵੱਲੋਂ ਹੋਇਆ ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਨਾ।
ਅੱਛਾ ਜੀ, ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਬਈ ਉੱਥੇ ਇਹ ਹੋਇਆ ਹੈ, ਹੈ ਨਾ। FIR has been registered. ਆਪਾਂ ਡੈੱਡ ਬੋਡੀ ਮਤਲਬ ਵਹਾਂ ਸੇ ਹਟਾ ਲਈ ਹੈ, it has been send, ਹੈ ਨਾ। ਔਰ ਜਿਹੜਾ ਬੰਦਾ ਹੈ, ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ, ਹੈ ਨਾ।
ਨਹੀਂ, ਜਿਹੜਾ ਮੈਡਮ ਜਿਹਨੇ ਇਹ
ਉਹਦੀ ਪਹਿਚਾਣ ਹੋਈ ਹੈ ਮੈਮ?
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੇ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ ਜਗ੍ਹਾ ਦਾ?
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਤੁਹਾਡੇ ਸਾਹਮਣੇ ਹੀ ਲੈ ਕੇ ਆਏ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ? ਕਿਸ ਪਰਪਸ ਲਈ ਆਇਆ ਸੀਗਾ?
ਅਗੇਨ ਵੀ ਆਰ ਵੈਰੀਫਾਈਂਗ, ਹੈ ਨਾ। ਉਹ ਅਸੀਂ ਮੈਂ ਕਹਿ ਰਹੇ ਨਾ, ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹੈ, ਹੈ ਨਾ, ਅਸੀਂ ਡੈਡ ਬॉय ਹੈ
ਮੈਮ, ਹਥਿਆਰ ਵਗੈਰਾ ਕੀ ਜ਼ਬਤ ਕੀਤਾ ਮੈਮ?
Just arrested.
ਨਾ, ਜਸਟ ਬੀਨ ਅਰੈਸਟਡ। ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਤੁਹਾਨੂੰ ਕਿੰਨੇ ਵਜੇ ਕਿੰਨੇ ਵਜੇ ਆਈ ਸੀ?
ਕਰੀਬ ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਸਾਡੀ ਤੋਂ ਅਸੀਂ ਸਾਰੇ ਮੌਕੇ 'ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ, ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਇੱਕ ਬੰਦਾ ਅੰਦਰ ਡੈੱਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ। Everything is part of investigation, ਹੈ ਨਾ। ਅਭੀ I am not briefing you regarding crime, ਹੈ ਨਾ। ਇਹ ਸਾਡੀ ਹੁਣ ਇਹ ਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁੱਖ ਸ਼ਾਂਤੀ ਹੈ, ਹੈ ਨਾ। ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ। ਇਹੀ।